ਜ਼ੀਰੋ ਐਫ ਆਈ ਆਰ ਅਸੀਂ ਇਸ ਕਰਕੇ ਕੀਤੀ ਆ ਕਿਉਂਕਿ ਇਹ ਜਿਹੜੀ ਅਕਰੈਂਸ ਆ ਹਰਿਆਣਾ ਤੇ ਹਰਿਆਣਾ ਦੇ ਵਿੱਚ ਹੋਈ ਆ। ਹਰਿਆਣਾ ਸਰਕਾਰ ਵੀ ਇਹੀ ਕਹਿ ਰਹੀ ਆ ਕਿ ਇਹ ਜਿਹੜੀ ਅਕਰੈਂਸ ਆ ਵਿਜਲ ਵਿਲੇਜ ਦਾਤਾ ਸਿੰਘ ਵਾਲੇ ਦੀ ਆ, ਜਿਹੜਾ ਕਿ ਹਰਿਆਣੇ 'ਚ ਪੈਂਦਾ। ਪਹਿਲਾਂ ਹੀ ਇੱਕੀ ਤਰੀਕ ਦਾ ਇਨਸੀਡੈਂਟ ਆ, F I R zero F I R ਅਠਾਈ ਨੂੰ ਹੋਈ। ਪੁਲਿਸ ਫਾਈਲ ਅੱਜ ਤੱਕ ਹਰਿਆਣਾ ਪੁਲਿਸ ਨੂੰ ਨਹੀਂ ਮਿਲੀ। ਜਦੋਂ ਲੇਕਿਨ ਸਟੋਨ ਪੈਲਟਿੰਗ ਸ਼ੁਰੂ ਹੋ ਗਈ, ਉਸ ਤੋਂ ਬਾਅਦ ਫਿਰ ਵਾਟਰ ਕੈਨਿੰਗ ਕੀਤੀ ਗਈ, ਫਿਰ ਟੀਅਰ ਗੈਸ, ਫਿਰ ਐਂਟੀ ਰਾਇਟ ਗਨਸ ਯੂਜ਼ ਕੀਤੀਆਂ ਗਈਆਂ, ਜਿਹੜੀਆਂ ਕਿ ਰਾਇਟ ਕੰਟਰੋਲ ਲਈ ਕੀਤੀਆਂ ਜਾਂਦੀਆਂ। ਇਹਦੇ 'ਚ ਰਬਰ ਬੁਲੇਟਸ ਔਰ ਪਲਾਸਟਿਕ ਬੁਲੇਟਸ ਯੂਜ਼ ਕੀਤੀਆਂ। ਔਰ ਦੂਸਰੀ ਗੱਲ ਦੇਖੋ, ਬੱਚਿਆਂ ਨੂੰ ਇਸ ਜਗ੍ਹਾ ਤੇ ਲੈ ਕੇ ਜਾਣਾ ਡੇਂਜਰਸ ਵੀ ਹੋ ਸਕਦਾ, ਕਿਉਂਕਿ ਉੱਥੇ ਪਤਾ ਨਹੀਂ ਕਿਹੜਾ ਅਨਟੂਵਰਡ ਇਨਸੀਡੈਂਟ ਹੋ ਜਾਏ। ਕਿਉਂਕਿ ਜਦੋਂ ਮੌਬ ਇਕੱਠਾ ਹੋ ਜਾਂਦਾ ਨਾ ਜੀ, ਜਾਂ ਕੋਈ ਵੀ ਵਿੱਚ ਕੋਈ ਵੀ ਇੱਕ ਸ਼ਰਾਰਤੀ ਅਨਸਰ ਕੁਝ ਵੀ ਕਰ ਦੇਵੇ, ਉਹਦਾ ਨੁਕਸਾਨ ਕਈਆਂ ਨੂੰ ਭੁਗਤਣਾ ਪੈਂਦਾ। ਸਰ, ਮੈਂ ਇਹ ਸਮਝਦਾ ਕਿ ਬੱਚਿਆਂ ਨੂੰ ਇਸ ਜਗ੍ਹਾ ਤੇ ਨਹੀਂ ਲਿਆਉਣਾ ਚਾਹੀਦਾ ਸੀ।
ਕਿਸਾਨ ਅੰਦੋਲਨ ਨੂੰ ਲੈ ਕੇ ਹਾਈ ਕੋਰਟ 'ਚ ਲਗਾਤਾਰ ਪੀਆਈਐਲ ਦਾਖਲ ਹੋ ਰਹੀਆਂ ਸੀਗੀਆਂ, ਹਾਈ ਕੋਰਟ ਲਗਾਤਾਰ ਆਰਡਰ ਵੀ ਕਰ ਰਿਹਾ ਸੀ, ਲੇਕਿਨ ਇਸ ਦੌਰਾਨ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ। ਅੱਜ ਉਸ ਪੂਰੇ ਮਾਮਲੇ 'ਚ ਫੇਰ ਦੁਬਾਰਾ ਹੀਅਰਿੰਗ ਹੋਈ ਹੈ। ਅੱਜ ਇਸ ਮਾਮਲੇ 'ਚ ਇੱਕ ਹੋਰ ਗੱਲ ਦੱਸਦੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਤੇ ਬਲਬੀਰ ਸਿੰਘ ਰਾਜੇਵਾਲ, ਜੋ ਕਿ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਚੇਅਰਮੈਨ ਹੈਗੇ ਨੇ, ਉਹਨਾਂ ਨੇ ਵੀ ਇੱਕ ਪਟੀਸ਼ਨ ਪਾਈ ਸੀ। ਅੱਜ ਹਾਈ ਕੋਰਟ ਨੇ ਸ਼ੁਭਕਰਨ ਮਾਮਲੇ ਤੇ ਵੀ ਕਾਫੀ ਆਰਡਰ ਪਾਸ ਕੀਤੇ ਨੇ ਤੇ ਕਿਸਾਨ ਅੰਦੋਲਨ ਨੂੰ ਲੈ ਕੇ ਵੀ ਕਈ ਟਿੱਪਣੀਆਂ ਕੀਤੀਆਂ ਨੇ। ਹਾਲਾਂਕਿ ਪੰਜਾਬ ਤੇ ਹਰਿਆਣਾ ਸਰਕਾਰ ਨੂੰ ਵੀ ਕੁਝ ਫਟਕਾਰਾਂ ਲਾਈਆਂ ਨੇ। ਸਾਡੇ ਨਾਲ ਹਰਿਆਣਾ ਦੇ ਅਡੀਸ਼ਨਲ ਐਡਵੋਕੇਟ ਜਨਰਲ ਦੀਪਕ ਸੱਭਰਵਾਲ ਨੇ। ਜੀ ਸੱਭਰਵਾਲ ਸਾਹਿਬ, ਅੱਜ ਕੀ ਕੀ ਡਾਇਰੈਕਸ਼ਨਸ ਹੈਗੀਆਂ ਨੇ? ਇੱਕ ਤਾਂ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਡਾਇਰੈਕਸ਼ਨਸ ਹੈਗੀਆਂ ਨੇ, ਕੁਝ ਕਿਸਾਨ ਅੰਦੋਲਨ ਨੂੰ ਲੈ ਕੇ ਵੀ ਟਿੱਪਣੀਆਂ ਹੈਗੀਆਂ ਨੇ। ਸ਼ੁਭਕਰਨ ਦੀ ਮੌਤ ਨੂੰ ਲੈ ਕੇ ਹੁਣ ਕੀ ਡਾਇਰੈਕਸ਼ਨਸ ਹੋਈਆਂ ਨੇ?
ਇਸ ਤਰ੍ਹਾਂ ਜੀ, ਸ਼ੁਭਕਰਨ ਦੀ ਮੌਤ ਨੂੰ ਲੈ ਕੇ ਕੋਰਟ ਵੱਲੋਂ ਇੱਕ ਰਿਟਾਇਰਡ ਹਾਈ ਕੋਰਟ ਜੱਜ ਸਾਹਿਬ ਦੀ ਕਮੇਟੀ ਅਪਾਇੰਟ ਕੀਤੀ ਗਈ ਹੈ। ਉਹਦੇ ਨਾਲ ਇੱਕ ਏਡੀਜੀਪੀ ਰੈਂਕ ਦੇ ਆਫੀਸਰ ਹਰਿਆਣਾ ਤੋਂ, ਇੱਕ ਏਡੀਜੀਪੀ ਰੈਂਕ ਦੇ ਆਫੀਸਰ ਪੰਜਾਬ ਤੋਂ ਉਸ ਟੀਮ ਦੇ ਮੈਂਬਰ ਹੋਣਗੇ। ਉਹ ਟੀਮ ਸ਼ੁਭਕਰਨ ਦੀ ਜਿਹੜੀ ਡੈਥ ਹੋਈ ਆ, ਉਹ ਕਿਸ ਜਗ੍ਹਾ ਤੇ ਹੋਈ ਆ, ਉਹਦਾ ਕਾਰਨ ਕੀ ਹੈ ਔਰ ਕਾਜ਼ ਆਫ ਡੈਥ ਕੀ ਹੈ, ਇਹ ਸਾਰੀਆਂ ਚੀਜ਼ਾਂ ਦੀ ਇਨਵੈਸਟੀਗੇਸ਼ਨ ਕਰਕੇ ਤੇ ਆਨਰੇਬਲ ਕੋਰਟ ਦੇ ਅੱਗੇ ਆਪਣੀ ਰਿਪੋਰਟ ਸੌਂਪੇਗੀ।
ਦੇਖੋ, ਜਿਹੜਾ ਇੱਕ ਪੋਸਟਮਾਰਟਮ ਰਿਪੋਰਟ ਆਈ ਹੈ ਸਾਹਮਣੇ, ਜਿਹਦੇ ਵਿੱਚ ਕਿ ਜਿਹੜਾ ਕਾਜ਼ ਆਫ ਡੈਥ ਹੈ, ਜਿਹੜਾ ਬੁਲੇਟ ਇੰਜਰੀ ਹੈ, ਉਹਦੇ ਵਿੱਚ ਦੱਸਿਆ ਜਾਏ ਕੁਝ ਮੈਟੈਲਿਕ ਕੰਟੈਂਟਸ ਹੈਗੇ ਨੇ। ਇੱਕ ਤਾਂ ਗੱਲ ਹੋ ਗਈ ਇਹ, ਇੱਕ ਗੱਲ ਹੋਈ ਹੈ ਕਿ ਪੰਜਾਬ ਸਰਕਾਰ ਨੂੰ ਇਹ ਪੁੱਛਿਆ ਗਿਆ ਕਿ ਜ਼ੀਰੋ ਐਫ ਆਈ ਆਰ ਤੁਸੀਂ ਕਿਉਂ ਕੀਤੀ ਹੈ, ਜੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਏਰੀਏ 'ਚ ਮਿਲੇ ਉਹਦੀ ਬਾਡੀ, ਹਾਲਾਂਕਿ ਹਰਿਆਣਾ ਸਰਕਾਰ ਦਾ ਪੱਖ ਉਹਦੇ ਵਿੱਚ ਕੁਝ ਹੋਰ ਹੈ।
ਸਰ, ਦੋਨਾਂ ਦਾ ਹੀ ਪੱਖ ਇੱਕ ਆ। ਪੰਜਾਬ ਸਰਕਾਰ ਵੀ ਕਹਿ ਰਹੀ ਜ਼ੀਰੋ ਐਫ ਆਈ ਆਰ ਅਸੀਂ ਇਸ ਕਰਕੇ ਕੀਤੀ ਆ ਕਿਉਂਕਿ ਇਹ ਜਿਹੜੀ ਅਕਰੈਂਸ ਆ ਹਰਿਆਣਾ ਤੇ ਹਰਿਆਣਾ ਦੇ ਵਿੱਚ ਹੋਈ ਆ। ਹਰਿਆਣਾ ਸਰਕਾਰ ਵੀ ਇਹੀ ਕਹਿ ਰਹੀ ਆ ਕਿ ਇਹ ਜਿਹੜੀ ਅਕਰੈਂਸ ਆ ਵਿਜਲ ਵਿਲੇਜ ਦਾਤਾ ਸਿੰਘ ਵਾਲੇ ਦੀ ਆ, ਜਿਹੜਾ ਕਿ ਹਰਿਆਣੇ 'ਚ ਪੈਂਦਾ।
ਤੇ ਜਿਹੜੇ ਬੁਲੇਟ ਇੰਜਰੀ ਦੀ ਜਿਹੜੀ ਗੱਲ ਕਰੀਏ ਕਿ ਪੋਸਟਮਾਰਟਮ ਚ ਆਇਆ ਕਿ ਮੈਟੈਲਿਕ ਕੰਟੈਂਟਸ ਹੈਗੇ ਨੇ ਉਹਦੇ ਵਿੱਚ, ਤੇ ਇੱਕ ਹੋਰ ਸਵਾਲ ਹਾਈ ਕੋਰਟ ਨੇ ਪੁੱਛਿਆ ਕਿ ਤੁਸੀਂ ਇਸ ਪੂਰੇ ਅੰਦੋਲਨ 'ਚ ਪ੍ਰਦਰਸ਼ਨਕਾਰੀਆਂ ਨੂੰ ਕੰਟਰੋਲ ਕਰਨ ਵਾਸਤੇ ਕਿਸ ਕਿਸ ਤਰੀਕੇ ਦੇ ਵੈਪਨਸ ਯੂਜ਼ ਕੀਤੇ ਨੇ?
ਸਰ, ਅਸੀਂ ਆਨਰੇਬਲ ਕੋਰਟ ਨੂੰ ਦੱਸ ਦਿੱਤਾ ਕਿ ਕਿਉਂਕਿ ਇੱਕ ਸੌ ਚੁਤਾਲੀ ਲੱਗੀ ਹੋਈ ਸੀ, ਡਿਊਟੀ ਮੈਜਿਸਟ੍ਰੇਟ ਤੈਨਾਤ ਸੀਗੇ। ਪਹਿਲਾਂ ਅਸੀਂ ਰਿਕੁਐਸਟ ਕੀਤੀ ਕਿ ਪੀਸ ਐਂਡ ਲਾਅ ਮੇਨਟੇਨ ਕੀਤਾ ਜਾਵੇ ਕੋਈ ਵੀ ਜਦੋਂ, ਲੇਕਿਨ ਸਟੋਨ ਪੈਲਟਿੰਗ ਸ਼ੁਰੂ ਹੋ ਗਈ। ਉਸ ਤੋਂ ਬਾਅਦ ਫਿਰ ਵਾਟਰ ਕੈਨਿੰਗ ਕੀਤੀ ਗਈ, ਫਿਰ ਟੀਅਰ ਗੈਸ, ਫਿਰ ਐਂਟੀ ਰਾਇਟ ਗਨਸ ਯੂਜ਼ ਕੀਤੀਆਂ ਗਈਆਂ, ਜਿਹੜੀਆਂ ਕਿ ਰਾਇਟ ਕੰਟਰੋਲ ਲਈ ਕੀਤੀਆਂ ਜਾਂਦੀਆਂ, ਜਿਹਦੇ ਚ ਪਲਾਸਟਿਕ ਬੁਲੇਟਸ ਯੂਜ਼ ਕੀਤੇ।
ਇਹ ਐਂਟੀ ਰਾਇਟ ਗਨਸ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਇਹਦੇ ਵਿੱਚ ਕਿਹੜੀ ਗਨਸ ਹੁੰਦੀਆਂ ਤਾਂ ਕਿ ਆਮ ਬੰਦਿਆਂ ਨੂੰ ਪਤਾ ਚੱਲ ਸਕੇ ਕਿ ਐਂਟੀ ਰਾਇਟ guns ਕਿਹੜੀਆਂ ਗੋਲੀਆਂ 'ਚ ਹੁੰਦੀਆਂ ਨੇ, ਉਹਦੇ ਵਿੱਚ ਕਿਸ ਤਰੀਕੇ ਦੀ ਬੁਲੇਟਸ ਹੁੰਦੀਆਂ, ਕਿਸ ਤਰੀਕੇ ਨਾਲ ਕੰਟਰੋਲ ਕੀਤੇ ਜਾਂਦੇ।
Anti anti sir, anti riot control guns ਜਿਹੜੀਆਂ ਹੈਗੀਆਂ, ਇਹਦੇ ਚ ਰਬਰ ਬੁਲੇਟਸ ਔਰ ਪਲਾਸਟਿਕ ਬੁਲੇਟਸ ਯੂਜ਼ ਕੀਤੇ ਜਾਂਦੇ ਕੀਤੇ ਗਏ on the orders of the duty magistrate under section one twenty-nine and one thirty C R P C.
ਅੱਜ ਹਾਈ ਕੋਰਟ ਨੇ ਇੱਕ ਸਵਾਲ ਪੁੱਛਿਆ ਕਿ ਜਿਹੜੇ ਪਲਾਸਟਿਕ ਬੁਲੇਟ ਦੀ ਤੁਸੀਂ ਗੱਲ ਕਰ ਰਹੇ ਹੋ, ਕਿ ਉਹਦੇ ਵਿੱਚ ਕੋਈ ਮੈਟੈਲਿਕ ਕੰਟੈਂਟ ਹੁੰਦਾ ਹੈ? ਕਿਉਂਕਿ ਜਿਹੜੇ ਸ਼ੁਭਕਰਨ ਦੇ ਜਿਹੜੇ ਸਿਰ ਤੋਂ ਜਿਹੜੀ ਪੋਸਟਮਾਰਟਮ ਰਿਪੋਰਟ ਕਹਿ ਰਹੀ ਹੈ ਕਿ ਮੈਟੈਲਿਕ ਕੰਟੈਂਟਸ ਹੈਗੇ।
ਸਰ, ਇਸ ਤਰ੍ਹਾਂ ਜਿਹੜੀ ਪੋਸਟਮਾਰਟਮ ਰਿਪੋਰਟ ਆ, ਹਜੇ ਤੱਕ ਹਰਿਆਣਾ ਸਰਕਾਰ ਨੂੰ ਪ੍ਰੋਵਾਈਡ ਨਹੀਂ ਕੀਤੀ ਗਈ। ਕੋਰਟ ਅੱਗੇ ਵੀ ਮੈਂ ਰਿਕੁਐਸਟ ਕੀਤੀ ਕਿ ਹਰਿਆਣਾ ਪੰਜਾਬ ਸਰਕਾਰ ਨੂੰ ਕਿਹਾ ਜਾਵੇ ਕਿ ਜਿਹੜੀ ਵੀ ਪੁਲਿਸ ਫਾਈਲ ਤੇ ਪੋਸਟਮਾਰਟਮ ਰਿਪੋਰਟ ਹੈ, ਜਿਹਦੇ ਬਾਰੇ ਅਸੀਂ ਰਿਕੁਐਸਟ ਵੀ ਕੀਤੀ, ਇਹ ਹਰਿਆਣਾ ਪੁਲਿਸ ਨੂੰ ਦਿੱਤੀ ਜਾਵੇ ਤਾਂ ਜੋ ਅਗਲੇਰੀ ਕਾਰਵਾਈ ਕੀਤੀ ਜਾ ਸਕੇ ਕੇਸ ਦੇ ਵਿੱਚ। ਪਹਿਲਾਂ ਹੀ ਇੱਕੀ ਤਰੀਕ ਦਾ ਇਨਸੀਡੈਂਟ ਆ, F I R zero F I R ਅਠਾਈ ਨੂੰ ਹੋਈ। ਪੁਲਿਸ ਫਾਈਲ ਅੱਜ ਤੱਕ ਹਰਿਆਣਾ ਪੁਲਿਸ ਨੂੰ ਨਹੀਂ ਮਿਲੀ, ਜਦ ਕਿ ਅਸੀਂ ਉਹਦੇ ਬਾਵਜੂਦ ਏਡੀਜੀਪੀ ਹਿਸਾਰ ਰੇਂਜ ਨੇ ਆਲਰੇਡੀ ਐਸਆਈਟੀ ਕਨਸਟੀਟਿਊਟ ਕਰ ਦਿੱਤੀ ਸੀ, headed by the S P Hisar. ਲੇਕਿਨ ਅੱਜ ਆਨਰੇਬਲ ਕੋਰਟ ਨੇ ਰਿਟਾਇਰਡ ਹਾਈ ਕੋਰਟ ਜੱਜ ਸਾਹਿਬ ਦੀ ਕਮੇਟੀ ਜਿਹੜੀ ਅਪਾਇੰਟ ਕੀਤੀ ਆ, ਹੁਣ ਅਗਲੇਰੀ ਕਾਰਵਾਈ ਜੋ ਵੀ ਹੈ ਉਸ ਕਮੇਟੀ ਦੁਆਰਾ ਕੀਤੀ ਜਾਏਗੀ।
ਇਹ ਤਾਂ ਗੱਲ ਹੋ ਗਈ ਸ਼ੁਭਕਰਨ ਦੀ, ਲੇਕਿਨ ਅੱਜ ਕਿਸਾਨ ਆਗੂ ਦੇਖਿਆ ਜਾਵੇ ਤਾਂ ਰਾਜੇਵਾਲ, ਬਲਬੀਰ ਸਿੰਘ ਰਾਜੇਵਾਲ ਵੀ ਕੋਰਟ 'ਚ ਮੌਜੂਦ ਸੀ, ਉਹਨਾਂ ਦੀ ਵੀ ਇੱਕ ਪਟੀਸ਼ਨ ਸੀ। ਪੂਰੇ ਅੰਦੋਲਨ ਤੇ ਹਾਈ ਕੋਰਟ ਨੇ ਕੁਝ ਸਵਾਲ ਖੜੇ ਕੀਤੇ। ਉਹ ਸਵਾਲ ਉਦੋਂ ਖੜੇ ਕੀਤੇ ਗਏ ਜਦੋਂ ਤੁਸੀਂ ਇੱਕ ਐਲਬਮ ਕੋਰਟ 'ਚ ਪੇਸ਼ ਕੀਤੀ ਗਈ ਔਰ ਉਹ ਐਲਬਮ 'ਚ ਤੁਸੀਂ ਕੀ ਕੀ ਚੀਜ਼ਾਂ ਦਿਖਾਈਆਂ ਅੰਦੋਲਨ ਨੂੰ ਲੈ ਕੇ, ਜਿਹਦੇ ਤੇ ਹਾਈ ਕੋਰਟ ਦਾ ਪੂਰਾ ਰੁਖ ਬਦਲਿਆ ਔਰ ਕਾਫੀ ਤਲਖ ਟਿੱਪਣੀਆਂ ਕੀਤੀਆਂ।
ਸਰ, ਅਸੀਂ ਦੇਖੋ, ਕੋਈ ਵੀ ਜਦੋਂ ਇਸ ਤਰ੍ਹਾਂ ਦੀ ਇਨਸੀਡੈਂਟ ਹੁੰਦਾ ਹੈ, ਸਾਡੇ ਕੋਲ ਸਾਰੀ ਵੀਡੀਓਗ੍ਰਾਫੀ ਹੈ, ਫੋਟੋਗ੍ਰਾਫੀ ਹੈ, ਚਾਹੇ ਉਹ ਸ਼ੰਭੂ ਬਾਰਡਰ ਆ, ਚਾਹੇ ਖਨੌਰੀ ਬਾਰਡਰ ਆ। ਅਸੀਂ ਐਲਬਮ ਦਿੱਤੀ ਆਨਰੇਬਲ ਕੋਰਟ ਨੂੰ, ਜਿਹਦੇ ਵਿੱਚ ਡੇਟ ਵਾਈਜ਼ ਫੋਟੋਗ੍ਰਾਫਸ ਦਿੱਤੀਆਂ, ਜਿਸ ਨੂੰ ਦੇਖ ਕੇ ਸਾਫ਼ ਪਤਾ ਲੱਗ ਜਾਂਦਾ ਕਿ ਇਹ ਪ੍ਰੋਟੈਸਟ ਪੀਸਫੁਲ ਹੈ ਕਿ ਵਾਇਲੈਂਟ ਹੈ।
ਉਹਦੇ ਵਿੱਚ ਜਦੋਂ ਕੋਰਟ ਨੇ ਸਵਾਲ ਪਹਿਲੀ ਫੋਟੋ ਦੇਖਦੇ ਸਾਰ ਕਿਹਾ ਕਿ ਤੁਸੀਂ ਬੱਚੇ ਸ਼ੀਲਡ ਦੀ ਤਰ੍ਹਾਂ, ਇੱਕ ਢਾਲ ਦੀ ਤਰ੍ਹਾਂ ਇਸਤੇਮਾਲ ਕਰ ਰਹੇ ਹੋ, ਮਹਿਲਾਵਾਂ ਨੂੰ ਅੱਗੇ ਕਰ ਰਹੇ ਹੋ, ਕਿਰਪਾਨਾਂ, ਗੰਡਾਸੇ, ਤੇਜ਼ਧਾਰ ਹਥਿਆਰ, ਤੇ ਉਹ ਤੋਂ ਬਾਅਦ ਕਿਸਾਨ ਆਗੂਆਂ ਨੂੰ ਵੀ ਕਾਫੀ ਫਟਕਾਰ ਲਾਈ ਹੈ। ਰਾਜੇਵਾਲ ਤਾਂ ਕੋਰਟ 'ਚ ਹੀ ਸੀਗੇ, ਉਹਨਾਂ ਨੇ ਉਹ ਸਾਰੀ ਚੀਜ਼ਾਂ ਦੇਖੀਆਂ ਨੇ ਔਰ ਜਿਹੜੇ ਵਕੀਲ ਕਿਸਾਨ ਅੰਦੋਲਨ ਦੇ ਪੱਖ 'ਚ ਖੜੇ ਸੀ ਉਹਨਾਂ ਤੇ ਵੀ ਕਈ ਸਵਾਲ ਖੜੇ ਕੀਤੇ ਨੇ।
ਦੇਖੋ ਸਰ, ਇਹ ਸਾਰੀ ਚੀਜ਼ ਇੱਕ ਇਨਸਾਨੀਅਤ ਤੋਂ ਉੱਪਰ ਉੱਠ ਕੇ ਆ। ਬੱਚਿਆਂ ਨੂੰ ਕਦੀ ਵੀ ਐਸੀ ਜਗ੍ਹਾ ਤੇ ਲਿਜਾਣਾ ਹੀ ਨਹੀਂ ਚਾਹੀਦਾ। ਬੱਚੇ ਸਾਡਾ ਫਿਊਚਰ ਆ, ਅਸੀਂ ਉਹਨਾਂ ਨੂੰ ਕੀ ਸੀਖ ਦੇਵਾਂਗੇ ਕਿ ਜੇ ਉਹ ਦੇਖਣਗੇ ਇਸ ਤਰ੍ਹਾਂ ਦੇ ਵਾਇਲੈਂਟ ਐਕਟਸ ਤਾਂ ਬੱਚਿਆਂ ਬੱਚੇ ਬੱਚੇ ਹੀ ਹੁੰਦੇ ਆ, ਉਹਨਾਂ ਦੇ ਮਨ ਦੇ ਵਿੱਚ ਕੀ ਆਏਗਾ ਤੇ ਕੀ ਸੋਚ ਹੋਏਗੀ। ਔਰ ਦੂਸਰੀ ਗੱਲ ਦੇਖੋ, ਬੱਚਿਆਂ ਨੂੰ ਇਸ ਜਗ੍ਹਾ ਤੇ ਲੈ ਕੇ ਜਾਣਾ ਡੇਂਜਰਸ ਵੀ ਹੋ ਸਕਦਾ, ਕਿਉਂਕਿ ਉੱਥੇ ਪਤਾ ਨਹੀਂ ਕਿਹੜਾ ਅਨਟੂਵਰਡ ਇਨਸੀਡੈਂਟ ਹੋ ਜਾਏ। ਕਿਉਂਕਿ ਜਦੋਂ ਮੌਬ ਇਕੱਠਾ ਹੋ ਜਾਂਦਾ ਨਾ ਜੀ, ਜਾਂ ਕੋਈ ਵੀ ਵਿੱਚ ਕੋਈ ਵੀ ਇੱਕ ਸ਼ਰਾਰਤੀ ਅਨਸਰ ਕੁਝ ਵੀ ਕਰ ਦੇਵੇ, ਉਹਦਾ ਨੁਕਸਾਨ ਕਈਆਂ ਨੂੰ ਭੁਗਤਣਾ ਪੈਂਦਾ।
ਤੇ ਇਹ ਜਿਹੜਾ ਕਿਸਾਨ ਆਗੂ ਨੂੰ ਇੱਕ ਟਿੱਪਣੀ ਵੀ ਕੀਤੀ ਗਈ ਕਿ ਬੱਚਿਆਂ ਨੂੰ ਤੁਸੀਂ ਇਸਤੇਮਾਲ ਕਰ ਰਹੇ ਹੋ ਇਹਦੇ ਵਿੱਚ ਪ੍ਰੋਟੈਸਟ, ਜਦੋਂ ਕਿ ਬੱਚਿਆਂ ਨੂੰ ਸਕੂਲ 'ਚ ਹੋਣਾ ਚਾਹੀਦਾ ਸੀਗਾ, ਤੇ ਇਸ ਤਰੀਕੇ ਨਾਲ ਤੇ ਕਿਸਾਨ ਆਗੂਆਂ ਨੂੰ ਕਿਉਂ ਨਾ ਡਿਟੇਨ ਕਰਕੇ ਚੇਨਈ ਭੇਜ ਦਿੱਤਾ ਜਾਵੇ, ਕਿਉਂਕਿ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਕਿ ਅੰਦੋਲਨ ਕਿਸ, ਕਿਉਂਕਿ ਬੱਚੇ ਕੋਈ ਨਜ਼ਦੀਕ ਦੇ ਨਹੀਂ ਹੈ, ਬੜੀ ਦੂਰੋਂ ਦੂਰੋਂ ਲਿਆਏ ਗਏ ਸੀ, ਮਹਿਲਾਵਾਂ ਨੂੰ ਬੜੀ ਦੂਰੋਂ ਲਿਆਏ ਗਏ।
ਸਰ, ਮੈਂ ਇਹ ਸਮਝਦਾ ਕਿ ਬੱਚਿਆਂ ਨੂੰ ਇਸ ਜਗ੍ਹਾ ਤੇ ਨਹੀਂ ਲਿਆਉਣਾ ਚਾਹੀਦਾ ਸੀ। ਇਹ ਇੱਕ ਪੇਰੈਂਟਸ ਦੀ ਜ਼ਿੰਮੇਵਾਰੀ ਵੀ ਆ ਕਿ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਰੱਖਿਆ ਜਾਵੇ।
ਇੱਕ ਕਿਸਾਨ ਆਗੂ ਨੂੰ ਬੜੀ ਵੱਡੀ ਗੱਲ ਕਹੀ ਹਾਈ ਕੋਰਟ ਨੇ, ਜਿਹੜੀ ਕਿ ਬਹੁਤ ਮਹੱਤਵਪੂਰਨ ਹੋ ਸਕਦੀ ਹੈ, ਕਿ ਜਿਹੜੇ ਵਕੀਲ ਵੀ ਖੜੇ ਸੀ, ਕਿ ਇਹ ਪੰਜਾਬ ਦਾ ਸੱਭਿਆਚਾਰ ਨਹੀਂ ਹੈ। ਜਿਸ ਤਰੀਕੇ ਦਾ ਅੰਦੋਲਨ ਹੋ ਰਿਹਾ, ਇਹ ਪੰਜਾਬ ਦੇ ਸੱਭਿਆਚਾਰ ਨਹੀਂ ਦਿਖਾ ਰਿਹਾ, ਕਿਉਂਕਿ ਤੇਜ਼ਧਾਰ ਹਥਿਆਰ, ਕਿਰਪਾਨਾਂ, ਗੰਡਾਸੇ, ਇਹਨੂੰ ਪੀਸਫੁਲ ਨਹੀਂ ਕਿਹਾ ਜਾ ਸਕਦਾ, ਕਿਉਂਕਿ ਤੁਹਾਡੀ ਫੋਟੋ, ਉਹ ਫੋਟੋਆਂ ਵਿੱਚ ਕੀ ਕੀ ਇੱਦਾਂ ਦੀ ਚੀਜ਼ਾਂ ਹੈਗੀਆਂ ਨੇ, ਉਹ ਅਸੀਂ ਜਰਾ ਦਰਸ਼ਕਾਂ।
ਇਸ ਤਰ੍ਹਾਂ ਹੈਗਾ ਜੀ, ਦੇਖੋ, ਫਾਰਮਰਸ ਨੇ ਪੀਸਫੁਲ ਪ੍ਰੋਟੈਸਟ ਹਰ ਕੋਈ ਕਰ ਸਕਦਾ, ਉਹਦਾ ਸੰਵਿਧਾਨਿਕ ਅਧਿਕਾਰ ਹੈ। ਜਦੋਂ ਤੱਕ ਪ੍ਰੋਟੈਸਟ ਪੀਸਫੁਲ ਹੁੰਦਾ, ਕੋਈ ਵੀ ਪੁਲਿਸ ਆ ਕਿਸੇ ਵੀ ਸਟੇਟ ਦੀ, ਉਹ ਕੋਈ ਕਾਰਵਾਈ ਨਹੀਂ ਕਰੇਗੀ ਜਦੋਂ ਤੱਕ ਉਹ ਪੀਸਫੁਲ ਆ। ਲੇਕਿਨ ਜਦੋਂ ਤੁਸੀਂ ਪੀਸਫੁਲ ਤੋਂ ਹਟ ਕੇ ਕੋਈ ਵਾਇਲੈਂਟ ਐਕਟੀਵਿਟੀ ਹੁੰਦੀ ਆ, ਤੇ ਦੇਖੋ, ਹਰਿਆਣਾ ਸਰਕਾਰ ਦੀ ਇਹ ਪ੍ਰਾਥਮਿਕਤਾ ਹੈ ਕਿ ਦੇਖੋ, ਲਾਅ ਐਂਡ ਆਰਡਰ ਨੂੰ ਖਰਾਬ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜੇ ਕੋਈ ਵਾਇਲੈਂਟ ਐਕਟੀਵਿਟੀ ਹੁੰਦੀ ਆ, ਉਹਦਾ ਹਰਜਾਨਾ ਇੱਕ ਆਮ ਇਨਸਾਨ ਨੂੰ ਔਰ ਜਨਰਲ ਪਬਲਿਕ ਨੂੰ ਭੁਗਤਣਾ ਪੈਂਦਾ। ਇਸ ਕਰਕੇ ਪਿਛਲੀ ਐਜੀਟੇਸ਼ਨਸ ਨੂੰ ਦੇਖਦੇ ਹੋਏ ਪ੍ਰੀਵੈਂਟਿਵ ਮੈਯਰਸ ਲਏ ਗਏ ਸੀ, ਔਰ ਜਿਹਦੇ ਵਿੱਚ ਕਿ ਸਾਡੇ ਕੁੱਲ ਸੜਸਠ ਪੁਲਿਸ ਵਾਲੇ ਜਿਹੜੇ ਆ ਇੰਜਰਡ ਹੋਏ ਆ।
ਹਾਈ ਕੋਰਟ ਨੇ ਤਾਂ ਅੱਜ ਇੱਕ ਹੋਰ ਟਿੱਪਣੀ ਕੀਤੀ ਹੈ, ਪੰਜਾਬ ਤੇ ਹਰਿਆਣਾ, ਤੁਹਾਡੀ ਸਰਕਾਰ ਤੇ ਵੀ ਕੀਤੀ ਹੈ, ਪੰਜਾਬ ਸਰਕਾਰ ਤੇ ਵੀ ਕੀਤੀ ਹੈ, ਕਿ ਤੁਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਪੂਰੇ ਮਾਮਲੇ ਨੂੰ ਸਹੀ ਤਰੀਕੇ ਨਾਲ ਹਜੇ ਤੱਕ ਸਾਹਮਣੇ ਨਹੀਂ ਰੱਖਿਆ ਔਰ ਕੰਟਰੋਲ ਵੀ ਨਹੀਂ ਕਰ ਪਾ ਰਹੇ, ਆਪਣੀ ਜ਼ਿੰਮੇਵਾਰੀਆਂ ਸਹੀ ਤਰੀਕੇ ਨਾਲ ਨਿਭਾ ਨਹੀਂ ਪਾ ਰਹੇ।
ਸਾਡਾ ਐਫੀਡੇਵਿਟ ਬੜਾ ਡਿਟੇਲ ਹੈ। ਇੱਕੀ ਤਰੀਕ ਨੂੰ ਸਾਨੂੰ ਰੁੱਕਾ ਆਇਆ ਕਿ ਸ਼ੁਭਕਰਨ ਦੀ ਮੌਤ ਹੋ ਗਈ। ਉਸੇ ਵੇਲੇ ਪੁਲਿਸ ਵਾਲੇ ਡਿਪਿਊਟ ਹੋ ਕੇ ਰਜਿੰਦਰਾ ਹਸਪੀਟਲ ਗਏ, ਉਹਨਾਂ ਨੂੰ ਐਂਟਰ ਹੀ ਨਹੀਂ ਕਰਨ ਦਿੱਤਾ ਗਿਆ।
ਹਰਿਆਣਾ ਪੁਲਿਸ ਗਈ ਸੀ।
ਹਾਂਜੀ, ਉਸ ਤੋਂ ਬਾਅਦ ਉਹ ਡੀਡੀਆਰ ਰਜਿੰਦਰਾ ਪੁਲਿਸ ਸਟੇਸ਼ਨ ਦੇ ਵਿੱਚ ਪਟਿਆਲੇ ਵਿੱਚ ਵੀ ਉਹਨਾਂ ਨੇ ਰਜਿਸਟਰ ਕਰਾਈ ਕਿ ਅਸੀਂ ਆਏ ਹਾਂ, ਇਹ ਸਾਨੂੰ ਰੁੱਕਾ ਮਿਲਿਆ। ਰੁੱਕਾ ਹਰਿਆਣਾ ਪੁਲਿਸ ਨੂੰ ਹੀ ਭੇਜਿਆ ਗਿਆ, ਕਿਉਂਕਿ ਪੰਜਾਬ ਪੁਲਿਸ ਵੀ ਕਹਿੰਦੀ ਇਹ ਵਾਰਦਾਤ ਹਰਿਆਣੇ 'ਚ ਹੋਈ ਆ।
ਹੁਣ ਜ਼ੀਰੋ ਐਫ ਆਈ ਆਰ ਹੋਈ ਅਠਾਈ ਤਰੀਕ ਨੂੰ, ਰਿਕਾਰਡ ਉਹਦਾ ਹਜੇ ਤੱਕ ਨਹੀਂ ਦਿੱਤਾ ਗਿਆ। ਜਿੰਨੀ ਦੇਰ ਤੱਕ ਰਿਕਾਰਡ ਹੀ ਨਹੀਂ ਆਂਦਾ, ਅਗਲੇਰੀ ਕਾਰਵਾਈ ਨਹੀਂ ਹੋ ਸਕਦੀ ਸਰ।
ਜੇ ਡੀਡੀਆਰ ਜਿਵੇਂ ਤੁਸੀਂ ਦੱਸ ਰਹੇ ਹੋ ਤਾਂ ਫਿਰ ਐਫ ਆਈ ਆਰ ਕਰ ਸਕਦੇ ਸੀਗੇ ਤੁਸੀਂ, ਹਰਿਆਣਾ 'ਚ ਵੀ ਹੋ ਸਕਦੀ ਸੀ ਇਸ ਪੂਰੇ ਮਾਮਲੇ ਨੂੰ ਲੈ ਕੇ ਐਫ ਆਈ ਆਰ?
ਸਰ, ਜਦੋਂ ਰੁੱਕਾ ਆਇਆ ਔਰ ਐਫ ਆਈ ਆਰ ਜਿਹੜੀ ਆ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਹੋਏਗੀ, ਕੰਪਲੇਨੈਂਟ ਹੋਏਗੀ, ਕੰਪਲੇਂਟ ਜਦੋਂ ਆਏਗੀ। ਇਸ ਲਈ ਉਹਨਾਂ ਨੇ ਜ਼ੀਰੋ ਐਫ ਆਈ ਆਰ ਕਰਕੇ ਸਾਨੂੰ ਭੇਜ ਦਿੱਤੀ ਕਿ ਇਹ ਤੁਹਾਡੀ ਜੁਰਿਸਡਿਕਸ਼ਨ ਚ ਅਕਰੈਂਸ ਹੋਈ ਆ। ਅਸੀਂ ਵੀ ਇਹੀ ਕਹਿੰਦੇ ਸਾਡੀ ਜੁਰਿਸਡਿਕਸ਼ਨ ਚ ਹੋਈ ਆ।
ਹੁਣ ਤਾਂ ਹਾਈ ਕੋਰਟ ਨੇ ਕਮਿਸ਼ਨ ਹੀ ਅਪਾਇੰਟ ਕਰਤਾ, ਚਲੋ ਹਾਈ ਕੋਰਟ ਦੇ ਰਿਟਾਇਰਡ ਜੱਜ ਹੋਣਗੇ, ਦੋ ਏਡੀਜੀਪੀ ਪੰਜਾਬ ਤੇ ਹਰਿਆਣਾ 'ਚ।
ਹਾਂਜੀ, ਹੁਣ ਤਾਂ
ਕਦੋਂ ਤੱਕ ਇਹਨਾਂ ਨੇ ਆਪਣੀ ਜਾਂਚ ਰਿਪੋਰਟ ਦੇਣੀ ਹੈ ਤੇ ਅਗਲੀ ਸੁਣਵਾਈ ਕਦੋਂ ਤੱਕ ਹੋਏਗੀ?
ਸਰ, ਇੱਕ ਮਹੀਨੇ ਦਾ ਟਾਈਮ ਹੋਏਗਾ, ਤਾਂ ਆਪਣੀ ਜੋ ਵੀ ਉਦੋਂ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਏਗਾ ਤੇ ਕਮੇਟੀ ਵੱਲੋਂ ਹਾਈ ਕੋਰਟ ਦੇ ਵਿੱਚ ਰਿਪੋਰਟ ਦਿੱਤੀ ਜਾਏਗੀ।
ਸ਼ੁਕਰੀਆ ਸਬਰਵਾਲ।
Thank you ਜੀ।
ਇਹ ਸੀਗੇ ਸਾਡੇ ਨਾਲ ਹਰਿਆਣਾ ਦੇ ਅਡੀਸ਼ਨਲ ਐਡਵੋਕੇਟ ਦੀਪਕ ਸਬਰਵਾਲ, ਜਿਨ੍ਹਾਂ ਨੇ ਅੱਜ ਹਰਿਆਣਾ ਦਾ ਪੱਖ ਰੱਖਿਆ। ਅਸੀਂ ਲਗਾਤਾਰ ਸਾਰੇ ਪੱਖ ਤੁਹਾਨੂੰ ਸੁਣਾ ਚੁੱਕੇ ਹਾਂ। ਅੱਜ ਹਾਈ ਕੋਰਟ ਨੇ ਕਾਫੀ ਤਲਖ ਟਿੱਪਣੀਆਂ ਕੀਤੀਆਂ ਕਿਸਾਨ ਅੰਦੋਲਨ ਨੂੰ ਲੈ ਕੇ, ਕਿਉਂਕਿ ਜਿਹੜੀ ਫੋਟੋਗ੍ਰਾਫਸ ਅੱਜ ਹਾਈ ਕੋਰਟ ਦੇ ਸਾਹਮਣੇ ਰੱਖੀਆਂ ਗਈਆਂ ਉਹਦੇ ਵਿੱਚ ਇੱਕ ਚੀਜ਼ ਸਾਫ਼ ਹੋ ਗਈ ਕਿ ਬੱਚਿਆਂ ਨੂੰ ਅੱਗੇ ਕੀਤਾ ਗਿਆ, ਮਹਿਲਾਵਾਂ ਨੂੰ ਅੱਗੇ ਕੀਤਾ ਗਿਆ, ਤੇਜ਼ਧਾਰ ਹਥਿਆਰ ਕਿਰਪਾਨਾਂ ਲੈ ਕੇ ਉੱਥੇ ਪ੍ਰਦਰਸ਼ਨਕਾਰੀ ਕਈ ਮੌਜੂਦ ਹੈਗੇ ਨੇ, ਜਿਹਦੇ ਕਰਕੇ ਹਾਈ ਕੋਰਟ ਨੇ ਸਵਾਲ ਚੱਕੇ ਨੇ। ਇੱਕ ਗੱਲ ਕਹੀ ਕਿ ਇਹ ਪੰਜਾਬ ਦਾ ਸੱਭਿਆਚਾਰ ਨਹੀਂ ਹੋ ਸਕਦਾ ਜਿਸ ਤਰੀਕੇ ਨਾਲ ਉੱਥੇ ਪ੍ਰਦਰਸ਼ਨ ਚੱਲ ਰਿਹਾ, ਕੁਝ ਲੋਕ ਇਸ ਪ੍ਰਦਰਸ਼ਨ 'ਚ ਸ਼ਾਮਿਲ ਹੈਗੇ ਨੇ। ਹੁਣ ਹਾਈ ਕੋਰਟ ਨੇ ਸ਼ੁਭਕਰਨ ਦੇ ਮਾਮਲੇ 'ਚ ਇੱਕ ਕਮਿਸ਼ਨ ਅਪਾਇੰਟ ਕਰਤਾ ਹੈ, ਜਿਹਦੇ ਵਿੱਚ ਇੱਕ ਰਿਟਾਇਰਡ ਹਾਈ ਕੋਰਟ ਦੇ ਜੱਜ ਜਿਹੜੇ ਕਿ ਚੇਅਰਮੈਨ ਹੋਣਗੇ ਤੇ ਉਹਨਾਂ ਦੇ ਨਾਲ ਦੋ ਏਡੀਜੀਪੀ ਰੈਂਕ ਦੇ ਆਫੀਸਰਸ ਹੋਣਗੇ, ਇੱਕ ਪੰਜਾਬ ਤੇ ਹਰਿਆਣਾ ਤੋਂ, ਜਿਨ੍ਹਾਂ ਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਇਸ ਪੂਰੇ ਜਾਂਚ ਦੀ ਰਿਪੋਰਟ ਹਾਈ ਕੋਰਟ 'ਚ ਪੇਸ਼ ਕਰਨੀ ਹੋਏਗੀ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਪ੍ਰੀਤ ਮਹਿਤਾ, PTC News, ਚੰਡੀਗੜ੍ਹ।